ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਅਮਰੀਕਾ 'ਚ ਪੜ੍ਹਾਈ ਦਾ ਸੁਪਨਾ ਦੇਖ ਰਹੇ ਵਿਦਿਆਰਥੀਆਂ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਅਮਰੀਕੀ ਸਰਕਾਰ ਨੇ ਵਿਦੇਸ਼ੀ ਵਿਦਿਆਰਥੀਆਂ ਲਈ ਵਿੱਦਿਆ ਵੀਜ਼ਾ ਤੇ ਲਾਈ ਗਈ ਰੋਕ ਹਟਾ ਦਿੱਤੀ ਹੈ। ਹੁਣ ਵਿਦਿਆਰਥੀ ਅਮਰੀਕਾ ਜਾ ਕੇ ਪੜ੍ਹਾਈ ਜਾਰੀ ਰੱਖ ਸਕਣਗੇ। ਹਾਲਾਂਕਿ ਟਰੰਪ ਪ੍ਰਸ਼ਾਸਨ ਵੱਲੋਂ ਇਸ ਨਾਲ ਜੁੜੀ ਇੱਕ ਨਵੀਂ ਸ਼ਰਤ ਵੀ ਲਾਗੂ ਕੀਤੀ ਗਈ ਹੈ, ਜੋ ਕਈ ਵਿਦਿਆਰਥੀਆਂ ਨੂੰ ਪਸੰਦ ਨਾ ਆਵੇ। ਨਵੇਂ ਨਿਯਮ ਦੇ ਤਹਿਤ ਅਮਰੀਕਾ ਵਿੱਚ ਪੜ੍ਹਾਈ ਕਰਨ ਦੀ ਇੱਛਾ ਰੱਖਣ ਵਾਲੇ ਵਿਦੇਸ਼ੀ ਵਿਦਿਆਰਥੀਆਂ ਨੂੰ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲ ਦੀ ਜਾਂਚ ਕਰਵਾਉਣਾ ਲਾਜ਼ਮੀ ਹੋਵੇਗਾ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਕੋਈ ਵਿਅਕਤੀ ਅਮਰੀਕਾ ਵਿਰੋਧੀ ਵਿਚਾਰਧਾਰਾ ਜਾਂ ਫਿਰ ਸੰਦੇਸ਼ ਫੈਲਾਉਣ ਵਾਲਾ ਨਾ ਹੋਵੇ। ਮਈ ਦੇ ਅਖੀਰ 'ਚ ਅਮਰੀਕਾ ਨੇ ਵਿਦੇਸ਼ੀ ਵਿਦਿਆਰਥੀਆਂ ਲਈ ਸਥਾਈ ਤੌਰ ਤੇ ਵੀਜ਼ਾ ਜਾਰੀ ਕਰਨ ਤੇ ਰੋਕ ਲਗਾ ਦਿੱਤੀ ਸੀ। ਹੁਣ ਇਹ ਨਵਾਂ ਫੈਸਲਾ ਲਿਆ ਗਿਆ ਹੈ। ਵਿਦਿਆਰਥੀਆਂ ਨੂੰ ਆਪਣੇ ਸੋਸ਼ਲ ਮੀਡੀਆ ਐਕਟੀਵਿਟੀ ਖੁੱਲ੍ਹੀ ਰੱਖਣੀ ਪਵੇਗੀ। ਅਮਰੀਕੀ ਦੂਤਵਾਸ ਦੇ ਅਧਿਕਾਰੀ ਹਰ ਵਿਦਿਆਰਥੀ ਦੀ ਗਹਿਰੀ ਜਾਂਚ ਕਰਨਗੇ। ਉਹਨਾਂ ਨੂੰ ਆਪਣੀ ਸੋਸ਼ਲ ਮੀਡੀਆ ਤੇ ਸੈਟਿੰਗਜ਼ ਪਬਲਿਕ ਰੱਖਣ ਲਈ ਕਿਹਾ ਜਾਵੇਗਾ। ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ 'ਚ 21,000 ਤੋਂ ਵੱਧ ਲੋਕਾਂ ਦੀ ਸ਼ਮੂਲੀਅਤ ਨੇ ਨਵਾਂ ਰਿਕਾਰਡ ਕੀਤਾ ਕਾਇਮ। ਜੀ ਹਾਂ, ਜਲੰਧਰ ਸ਼ਹਿਰ ਵਿੱਚ ਅੱਜ ਯੋਗ ਪ੍ਰਤੀ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। 21,000 ਤੋਂ ਵੱਧ ਯੋਗਾ ਪ੍ਰੇਮੀਆਂ ਨੇ ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਵਿੱਚ ਹਿੱਸਾ ਲਿਆ, ਜੋ ਕਿ ਯੋਗ ਸੰਬੰਧੀ ਇੱਕ ਹੀ ਪ੍ਰੋਗਰਾਮ ਵਿੱਚ ਲੋਕਾਂ ਦੀ ਮੌਜੂਦਗੀ ਦਾ ਇੱਕ ਨਵਾਂ ਰਿਕਾਰਡ ਹੈ। ਸਮਾਗਮ ਵਿੱਚ 17,000 ਯੋਗ ਮੈਟਸ ਦਾ ਪ੍ਰਬੰਧ ਕੀਤਾ ਗਿਆ ਸੀ, ਪਰ ਲੋਕਾਂ ਦੇ ਭਰਵੇਂ ਹੁੰਗਾਰੇ ਸਦਕਾ ਜਨਤਕ ਸ਼ਮੂਲੀਅਤ ਦਾ ਅੰਕੜਾ ਸਭ ਦੀਆਂ ਉਮੀਦਾਂ ਨੂੰ ਪਾਰ ਕਰ ਗਿਆ। ਸਿਹਤਮੰਦ ਅਤੇ ਰੰਗਲੇ ਪੰਜਾਬ ਦੀ ਸਿਰਜਣਾ ਲਈ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਵੀਰਵਾਰ ਨੂੰ ਲੋਕਾਂ ਨੂੰ ਯੋਗ ਨੂੰ ਆਪਣੇ ਰੋਜ਼ਾਨਾ ਦੇ ਜੀਵਨ ਦਾ ਅਨਿੱਖੜਵਾਂ ਅੰਗ ਬਣਾਉਣ ਦਾ ਸੱਦਾ ਦਿੱਤਾ ਹੈ। ਪੀਏਪੀ ਗਰਾਊਂਡ ਵਿੱਚ ਰਾਜ ਪੱਧਰੀ ਸੀਐਮ ਦੀ ਯੋਗਸ਼ਾਲਾ ਸਮਾਗਮ ਦੌਰਾਨ ਵੱਡੇ ਇਕੱਠ ਨੂੰ ਸੰਬੋਧਿਤ ਕਰਦਿਆਂ ਸਿਹਤ ਮੰਤਰੀ ਨੇ ਕਿਹਾ ਕਿ ਇਸ ਵਿਸ਼ਾਲ ਸਮਾਗਮ ਵਿੱਚ ਹਰ ਵਰਗ ਦੇ ਲੋਕਾਂ ਨੂੰ ਉਤਸ਼ਾਹ ਨਾਲ ਹਿੱਸਾ ਲੈਂਦੇ ਦੇਖਣਾ ਬਹੁਤ ਖੁਸ਼ੀ ਦੀ ਗੱਲ ਹੈ। ਪੀਏਪੀ ਗਰਾਊਂਡ ਵਿਖੇ ਰਾਜ ਪੱਧਰੀ ਸੀਐਮ ਦੀ ਯੋਗਸ਼ਾਲਾ ਸਮਾਗਮ ਦੌਰਾਨ ਵੱਡੇ ਇਕੱਠ ਨੂੰ ਸੰਬੋਧਿਤ ਕਰਦਿਆਂ ਸਿਹਤ ਮੰਤਰੀ ਨੇ ਕਿਹਾ ਹੈ ਕਿ ਇਸ ਵਿਸ਼ਾਲ ਸਮਾਗਮ ਵਿੱਚ ਹਰ ਵਰਗ ਦੇ ਲੋਕਾਂ ਨੂੰ ਉਤਸ਼ਾਹ ਨਾਲ ਹਿੱਸਾ ਲੈਂਦੇ ਦੇਖਿਆ ਬਹੁਤ ਖੁਸ਼ੀ ਦੀ ਗੱਲ ਹੈ। ਉਹਨਾਂ ਕਿਹਾ ਕਿ ਸੀਐਮ ਦੀ ਯੋਗਸ਼ਾਲਾ ਸਿਹਤਮੰਦ ਅਤੇ ਵਧੇਰੇ ਊਰਜਾਵਾਨ ਪੰਜਾਬ ਦੇ ਨਿਰਮਾਣ ਦੀ ਦਿਸ਼ਾ ਵਿੱਚ ਇੱਕ ਕਦਮ ਹੈ। ਡਾਕਟਰ ਬਲਬੀਰ ਸਿੰਘ ਨੇ ਇਸ ਗੱਲ ਤੇ ਮਾਣ ਪ੍ਰਗਟ ਕੀਤਾ ਹੈ ਕਿ ਹਜ਼ਾਰਾਂ ਪੰਜਾਬੀ ਇਸ ਨੇਕ ਕਾਰਜ ਵਿੱਚ ਸੂਬਾ ਸਰਕਾਰ ਨਾਲ ਜੁੜੇ ਨੇ।
ਉਹਨਾਂ ਇਹ ਵੀ ਕਿਹਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਸੂਬਾ ਇੱਕ ਸਿਹਤਮੰਦ ਅਤੇ ਰੰਗਲੇ ਪੰਜਾਬ ਵਜੋਂ ਆਪਣੀ ਪੁਰਾਣੀ ਸ਼ਾਨ ਮੁੜ ਹਾਸਲ ਕਰੇਗਾ। ਡਾਕਟਰ ਬਲਵੀਰ ਸਿੰਘ, ਜਿਨ੍ਹਾਂ ਨਾਲ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਤੇ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਮੌਜੂਦ ਸਨ। ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਸੀਐਮ ਦੀ ਯੋਗਸ਼ਾਲਾ ਦੇ ਮਾਧਿਅਮ ਨਾਲ ਹਜ਼ਾਰਾਂ ਲੋਕਾਂ ਨੂੰ ਸਰਕਾਰ ਨਾਲ ਜੁੜਦੇ ਦੇਖ ਬਹੁਤ ਖੁਸ਼ੀ ਹੋਈ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਇਹ ਪਹਿਲ 2 ਸਾਲ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਜਲੰਧਰ ਤੋਂ ਸ਼ੁਰੂ ਕੀਤੀ ਗਈ ਸੀ। ਮੌਜੂਦਾ ਸਮੇਂ ਸੂਬੇ ਭਰ ਵਿੱਚ ਰੋਜ਼ਾਨਾ ਲਗਭਗ 3200 ਯੋਗਾ ਕਲਾਸਾਂ ਲਗਾਈਆਂ ਜਾਂਦੀਆਂ ਨੇ। ਉਹਨਾਂ ਪੰਜਾਬ ਨੂੰ ਸਿਹਤਮੰਦ ਸੂਬਾ ਬਣਾਉਣ ਲਈ ਸਭ ਨੂੰ ਤੰਦਰੁਸਤ ਅਤੇ ਫਿੱਟ ਰਹਿਣ ਲਈ ਯੋਗ ਨੂੰ ਆਪਣੇ ਜੀਵਨ ਵਿੱਚ ਸ਼ਾਮਿਲ ਕਰਨ ਦੀ ਅਪੀਲ ਕੀਤੀ ਹੈ। ਦੱਸ ਦਈਏ, ਇਸ ਮੌਕੇ ਮੇਅਰ ਜਲੰਧਰ ਵਨੀਲ ਧੀਰ, aap ਆਗੂ ਨਿਤਿਨ ਕੋਹਲੀ ਅਤੇ ਪ੍ਰਿੰਸੀਪਲ ਪ੍ਰੇਮ ਕੁਮਾਰ, ਸਿਹਤ ਸਕੱਤਰ ਕੁਮਾਰ ਰਾਹੁਲ, ਵਾਈਸ ਚਾਂਸਲਰ ਸ਼੍ਰੀ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਹੁਸ਼ਿਆਰਪੁਰ ਡਾਕਟਰ ਸੰਜੀਵ ਸੂਦ, ਡਾਇਰੈਕਟਰ ਰਜਿੰਦਰ ਸਿੰਘ ਰਿਹਾਲ, ਵਧੀਆ director general police state armed police Jalandhar MF Farooqui, ADGP Naresh Arora, DIG Naveen Singla ਆਦਿ ਮੌਜੂਦ ਸਨ। ਨਾਭਾ ਸਦਰ ਪੁਲਿਸ ਨੇ ਨਾਕਾਬੰਦੀ ਦੌਰਾਨ ਜਾਅਲੀ ਕਰੰਸੀ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ 9 ਲੱਖ ਰੁਪਏ ਦੀ 500-500 ਦੇ ਨੋਟਾਂ ਵਾਲੀ ਜਾਅਲੀ ਕਰੰਸੀ ਬਰਾਮਦ ਕੀਤੀ ਹੈ। ਗਲਵੱਟੀ ਚੌਕ ਨੇੜੇ ਨਾਕਾਬੰਦੀ ਦੌਰਾਨ ਪੁਲਿਸ ਨੇ ਦੋ ਕਾਰਾਂ ਨੂੰ ਰੋਕ ਕੇ ਜਾਂਚ ਕੀਤੀ ਹੈ ਤਾਂ ਕਾਰਾਂ ਵਿੱਚੋਂ ਪੰਜ ਪੁਰਸ਼ ਅਤੇ ਦੋ ਔਰਤਾਂ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਕੋਲੋਂ ਇੱਕ ਲਾਇਸੈਂਸ ਰਿਵਾਲਵਰ ਵੀ ਮਿਲਿਆ ਹੈ। ਦੱਸ ਦਈਏ, ਇਸ ਸੰਬੰਧੀ ਸਾਰੀ ਜਾਣਕਾਰੀ ਐਸਐਚਓ ਗੁਰਪ੍ਰੀਤ ਸਿੰਘ ਸਮਰਾਓ ਨੇ ਦਿੱਤੀ ਹੈ। ਦੱਸ ਦਈਏ, ਇਹ ਗਿਰੋਹ ਬਾਹਰਲੀ ਸੂਬਿਆਂ ਵਿੱਚ ਜਾਅਲੀ ਕਰੰਸੀ ਦਾ ਗੋਰਖ ਧੰਦਾ ਕਰਦਾ ਸੀ। ਇਹ 1 ਲੱਖ ਰੁਪਏ ਦੀ ਅਸਲੀ ਰਕਮ ਦੇ ਬਦਲੇ 5 ਲੱਖ ਦੀ ਜਾਅਲੀ ਕਰੰਸੀ ਦਿੰਦੇ ਸਨ।
ਦੀ ਗਿਣਤੀ ਕਰਨ ਪਰ ਇਹ 5-500 ਦੇ ਨੋਟ ਨੇ ਜਿਹੜੇ ਕਰੰਸੀ ਦੇ ਤੱਕ ਤਕਰੀਬਨ 9 ਲੱਖ ਰੁਪਇਆ ਇਹ ਜਿਹੜੀ ਰਕਮ ਪਾਈ ਗਈ ਹੈ।
ਇਹ ਸਾਰੇ ਨੋਟ 5-500 ਦੇ ਹੀ ਨੇ ਜੀ?
ਹਾਂਜੀ, ਸਾਰੇ ਨੋਟ ਇਹ 5-500 ਦੇ ਨੇ।
ਬੈਕਗ੍ਰਾਉਂਡ ਕੀ ਹੈ ਜੀ ਇਹਨਾਂ ਦੀ, ਜਿਹੜੇ ਆਰੋਪੀ?
ਇਹ ਬੈਕਗ੍ਰਾਉਂਡ ਇਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬਿਲੋਂਗ ਕਰਦੇ ਨੇ, ਜਿਵੇਂ ਕਿ ਕੋਈ ਜਿਵੇਂ ਲੇਡੀਜ਼ ਹੈਗੀ ਹੈ, ਇੱਕ ਖੰਨੇ ਤੋਂ ਬਿਲੋਂਗ ਕਰਦੀ ਹੈ, ਇੱਕ ਬਰਨਾਲੇ ਤੋਂ ਬਿਲੋਂਗ ਕਰਦੀ ਹੈ, ਇੱਕ ਗਦਾਈਏ ਤੋਂ ਬਿਲੋਂਗ ਕਰਦਾ ਹੈ ਮੁੰਡਾ, ਸੰਗਰੂਰ ਦੇ ਹੈਗੇ ਨੇ ਬੰਦੇ ਵਿੱਚ, ਲੁਧਿਆਣੇ ਦਾ ਹੈਗਾ ਇੱਕ, ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਹੈਗੇ ਨੇ। ਇਹਦਾ ਜਿਹੜਾ ਗਰੋਹ ਬਣਾਇਆ ਹੋਇਆ ਸੀਗਾ ਪਹਿਲਾਂ ਵੀ, ਵਿੱਚ ਜਿਹੜੇ ਹੈਗੇ ਨੇ 4-5 ਬੰਦੇ ਜਿਹੜੇ ਹੈਗੇ ਨੇ ਉਹ ਕ੍ਰਿਮੀਨਲ ਮਾਈਂਡਡ ਨੇ। ਉਹਨਾਂ ਤੇ ਪਹਿਲਾਂ ਵੀ 420 ਦੇ ਐਕਸਟੋਰਸ਼ਨ ਦੇ, ਬਲੈਕਮੇਲਿੰਗ ਦੇ ਪਰਚੇ ਦਰਜ ਨੇ।
ਸਰ, ਇੱਥੇ ਆਪਰੇਟ ਕਿਵੇਂ ਕਰਦੇ ਸੀ ਸਰ, ਸਿਸਟਮ ਨੂੰ ਕਿਵੇਂ ਚਲਾਉਂਦੇ ਸੀ?
ਇਹ ਕੋਈ ਸਮਾਨ ਖਰੀਦਦੇ ਸੀ ਜਾਂ ਨੋਟ ਵੇਚਦੇ ਸੀ?
ਇਹਨਾਂ ਦਾ ਮੋਡਸ ਆਪਰੈਂਡੀ ਇਹ ਹੈ ਕਿ ਇਹ ਜਿਵੇਂ ਕੋਈ ਲੋਕ ਇਹਨਾਂ ਨੂੰ ਮਿਲ ਗਏ ਕਿ ਤਾਲਮੇਲ 'ਚ ਆ ਗਏ, ਕਿਸੇ ਬੰਦੇ ਦੇ ਥਰੂ ਆ ਗਏ, ਉਹਨਾਂ ਨੂੰ ਜਿਵੇਂ ਲੱਖ ਰੁਪਇਆ ਉਹਨਾਂ ਤੋਂ ਲੈ ਲਿਆ, ਅਸਲੀ ਨੋਟ ਲੈ ਲਿਆ, ਉਹਨੂੰ 5 ਲੱਖ ਰੁਪਇਆ ਜਾਲੀ ਦੇਤਾ। ਇੱਦਾਂ ਲਾਲਚੀ ਲੋਕਾਂ ਨਾਲ ਆਦਾਨ ਪ੍ਰਦਾਨ ਕਰਦੇ ਸੀ ਤੇ ਬਾਕੀ ਖਰੀਦੋ ਫਰੋਖਤ ਦੇ ਵਿੱਚ ਵੀ ਜਿਹੜੀ ਹੈਗੀ ਹੈ ਕਰੰਸੀ ਵਰਤੀ ਜਾਂਦੀ ਸੀ।
ਜਾਲੀ ਕਰੰਸੀ ਇਹ ਕਿੱਥੇ ਬਣਾਉਂਦੇ ਸੀ?
ਜਾਲੀ ਕਰੰਸੀ ਇਹ ਬਣਾਉਂਦੇ ਸੀਗੇ ਜੀ, ਇਹਦੇ ਬਾਰੇ ਹਲੇ ਅਸੀਂ ਪੁੱਛਗਿੱਛ ਕਰਨੀ ਹੈ, ਰਿਮਾਂਡ ਲਵਾਂਗੇ ਇਹਨਾਂ ਦਾ। ਅੱਜ ਇਹਨਾਂ ਨੂੰ ਅਦਾਲਤ ਪੇਸ਼ ਕਰਾਂਗੇ, ਮਾਨਯੋਗ ਅਦਾਲਤ ਪੇਸ਼ ਕਰਕੇ ਜੱਜ ਸਾਹਿਬ ਪਾਸੋਂ ਰਿਮਾਂਡ ਹਾਸਲ ਕਰਾਂਗੇ। ਕਿੱਥੇ ਬਣਾਉਂਦੇ ਸੀਗੇ ਇਹ, ਕੀ ਇਹਨਾਂ ਦਾ ਆਪਰੇਟਸ ਹੈਗਾ ਔਰ ਕਿਹੜੇ ਕਿਹੜੇ ਬੰਦੇ ਹੋਰ ਨਾਲ ਇਨਵੋਲਵ ਨੇ, ਕਿੱਥੋਂ ਕਿੱਥੋਂ ਇਹ ਲੈ ਕੇ ਆਉਂਦੇ ਸੀ, ਕਿੱਥੇ ਕਿੱਥੇ ਅੱਗੇ ਇਹ ਸਪਲਾਈ ਕਰਦੇ ਸੀਗੇ।
ਕੀ ਕੀ ਬਰਾਮਦ ਹੋਇਆ ਸਰ? ਬਰਾਮਦ ਕੀ ਕੀ ਹੋਇਆ?
ਨਾਮ ਕੀ ਹੈ ਜੀ ਇਹਨਾਂ ਦਾ ਤੇ ਕੀ ਮੇਨ ਕਿਹੜੇ ਕਿਹੜੇ ਨੇ ਜੀ ਇਹ ਸਾਜ਼ਿਸ਼ ਕਰਤਾ ਜੀ?
ਸਾਜ਼ਿਸ਼ਕਰਤਾ ਮੇਨ ਤਾਂ ਸਾਰੇ ਨੇ ਜੀ। ਗਰੋਹ ਜਿਹੜਾ ਹੈਗਾ ਇਹਨਾਂ ਦਾ ਕਾਫੀ ਪੁਰਾਣਾ ਗਰੋਹ ਹੈ, ਸਾਰਿਆਂ ਤੇ ਮੁਕੱਦਮੇ ਦਰਜ ਨੇ, ਕ੍ਰਿਮੀਨਲ ਮਾਈਂਡਡ ਬੰਦੇ ਨੇ ਔਰ ਸਾਰੀ ਅਪਰਾਧਿਕ ਪਿਛੋਕੜ ਵਾਲੇ ਬੰਦੇ ਹੈਗੇ ਨੇ।
ਤੇ ਅੰਦਾਜ਼ਾ ਕਿੰਨੀ ਕੁ ਦੇਰ ਤੋਂ ਕੰਮ ਕਰ ਰਹੇ ਨੇ ਜੀ?
ਇਹ ਫਿਲਹਾਲ ਅਸੀਂ ਪੁੱਛਗਿੱਛ ਕਰ ਰਹੇ ਹਾਂ, ਤਫਤੀਸ਼ ਜਾਰੀ ਹੈ। ਤਫਤੀਸ਼ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ।
ਨਾਮ ਕੀ ਹੈ
ਸਰ, ਕੀ ਕੀ ਬਰਾਮਦ ਹੋਇਆ ਸਰ? ਪੂਰੇ ਕੇਸ ਵਿੱਚ ਕੀ ਕੀ ਬਰਾਮਦ ਹੋਇਆ?
ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਜੀ, ਜਾਲੀ ਕਰੰਸੀ ਜਿਹੜੀ ਹੈਗੀ ਆ ਉਹ 5-500 ਦੇ ਨੋਟ ਨੇ, ਉਹ ਗਿਣਤੀ ਕਰਨ ਪਰ 9 ਲੱਖ ਰੁਪਇਆ ਪਾਇਆ ਗਿਆ, ਉਹ ਬਰਾਮਦ ਹੋਇਆ ਹੈ।
ਜੀ।
ਔਰ ਦੋ ਗੱਡੀਆਂ ਨੇ, ਇੱਕ ਡੈਟਸਨ ਜੀਓ ਗੱਡੀ ਹੈਗੀ ਆ ਔਰ ਇੱਕ ਸਵਿਫਟ ਕਾਰ ਹੈਗੀ ਆ ਤੇ ਇੱਕ ਹੈਗਾ ਲਾਇਸੈਂਸੀ ਵੈਪਨ ਇੱਕ ਬੰਦੇ ਦਾ ਦੋਸ਼ੀ ਦਾ, ਉਹ ਬਰਾਮਦ ਹੋਇਆ।
ਸਰ, ਕੋਈ ਮਸ਼ੀਨ ਵਗੈਰਾ ਜਿੱਥੋਂ ਇਹ ਬਣਾਉਂਦੇ ਸੀ, ਕੋਈ ਇਸ ਤਰ੍ਹਾਂ ਦੀ ਬਰਾਮਦ?
ਨਹੀਂ, ਫਿਲਹਾਲ ਮਸ਼ੀਨ ਕੋਈ ਬਰਾਮਦ ਨਹੀਂ ਹੋਈ ਹੈਗੀ ਜੀ, ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਉੱਥੇ ਤੱਕ ਵੀ ਅਸੀਂ ਪਹੁੰਚਾਂਗੇ।
ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ ਵੀ ਕਿੰਨੇ ਪੈਸੇ ਦੇ ਕੇ ਕਿੰਨੇ ਮਤਲਬ ਲੈਂਦੇ ਸੀ?
ਮੁੱਢਲੀ ਜਾਣਕਾਰੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹ 5 ਲੱਖ ਰੁਪਇਆ ਜਿਹੜਾ ਹੈਗਾ ਜਾਲੀ ਕਰੰਸੀ ਕਿਸੇ ਬੰਦੇ ਨੂੰ, ਲਾਲਚੀ ਬੰਦੇ ਨੂੰ ਦੇਤਾ ਤੇ ਉਹ ਤੋਂ 1 ਲੱਖ ਰੁਪਇਆ ਲੈ ਲਿਆ। ਇੰਨਾ ਜਿਹੜਾ ਹੈਗਾ ਸਿਸਟਮ ਇਹਨਾਂ ਦਾ ਚੱਲਦਾ ਸੀਗਾ, ਉਹ ਸਾਹਮਣੇ ਆਇਆ।
ਸਰ, ਜ਼ਿਲ੍ਹੇ ਤੋਂ ਬਾਹਰ ਆਪਰੇਟ ਕਰਦੇ ਸੀ? ਕਿਉਂਕਿ ਜ਼ਿਆਦਾਤਰ ਇਹ ਪਤਾ ਲੱਗਿਆ ਵੀ ਜਿਹੜੇ ਇਹ ਕਰਦੇ ਨੇ ਆਪਣੇ ਸ਼ਹਿਰ 'ਚ ਨਹੀਂ ਕਰਦੇ, ਬਾਹਰ ਕਰਦੇ।
ਬਿਲਕੁਲ ਜੀ, ਇਹ ਗੱਲ ਹੈਗੀ ਹੈ ਕਿ ਇਹ ਜਿੱਥੇ ਇਹ ਰਿਹਾਇਸ਼ੀ ਨੇ ਜਾਂ ਜਿੱਥੇ ਇਹਨਾਂ ਦਾ ਹੈਗਾ ਜਾਣ ਪਛਾਣ ਹੈਗੀ ਹੈ, ਉੱਥੇ ਇਹੋ ਜਿਹਾ ਕੰਮ ਨਹੀਂ ਕਰਦੇ। ਇਹ ਤਾਂ ਜ਼ਿਲ੍ਹੇ ਤੋਂ ਬਾਹਰ ਜਾਂ ਸਟੇਟ ਤੋਂ ਬਾਹਰ, ਅਦਰ ਸਟੇਟ ਦੇ ਵਿੱਚ ਜਿਹੜਾ ਹੈਗਾ ਆਦਾਨ ਪ੍ਰਦਾਨ ਕਰਦੇ ਨੇ।
ਤੇ ਜਿਹੜੇ ਆਰੋਪੀ ਨੇ ਆਪਸ 'ਚ ਇਹਨਾਂ ਦਾ ਕੋਈ ਕੀ ਸੰਬੰਧ ਹੈ ਜੀ ਜਿਹੜੇ
ਆਪਸ ਦੇ ਵਿੱਚ ਇਹਨਾਂ ਦਾ ਇਹੀ ਸੰਬੰਧ ਹੈ ਵੀ ਇਹ ਪੁਰਾਣੇ ਮੁਕੱਦਮੇ ਦਰਜ ਨੇ, ਇੱਕ ਦੂਜੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਹੋ ਗਈ ਜਾਂ ਇਦਾਂ ਹੀ ਕ੍ਰਾਈਮ ਕਰਦੇ ਇੱਕ ਦੂਜੇ ਨੂੰ ਮਿਲ ਗਏ, ਇਹਨਾਂ ਦਾ ਇੱਕ ਲਿੰਕ ਬਣ ਗਿਆ, ਇੱਕ ਇਹਨਾਂ ਦਾ ਗਰੋਹ ਬਣ ਗਿਆ।
ਵੈਪਨ ਹੈ ਜਿਹੜਾ ਰਿਵਾਲਵਰ ਹੈ, ਪਿਸਟਲ ਹੈ ਜਾਂ ਕਿਹੜਾ ਜੀ?
ਇਹ ਪਿਸਟਲ ਹੈਗਾ 32 ਬੋਰ।
ਵਿੱਚ ਹਸਬੈਂਡ ਵਾਈਫ ਵੀ ਨੇ ਜਾਂ?
ਨਹੀਂ, ਹਸਬੰਡ ਵਾਈਫ ਕੋਈ ਵੀ ਨਹੀਂ ਹੈਗਾ, ਇਹ ਅਲੱਗ-ਅਲੱਗ ਹੈਗੇ ਨੇ।
ਕੀ ਕਾਰਵਾਈ ਹੁਣ ਫਰਦਰ ਕੀ ਕੀਤੀ ਜਾਵੇ?
ਅਸੀਂ ਇਹਦੇ ਵਿੱਚ 94 ਨੰਬਰ FIR ਦਰਜ ਕੀਤੀ ਹੈ ਔਰ FIR ਦਰਜ ਕਰਕੇ ਇਹਨਾਂ ਸੱਤਾਂ ਦੋਸ਼ੀਆਂ ਦੀ ਅਰੈਸਟ ਪਾ ਲਈ ਹੈ, ਕਰੰਸੀ ਰਿਕਵਰ ਕਰ ਲਈ ਹੈ, ਗੱਡੀਆਂ ਰਿਕਵਰ ਕਰ ਲਈਆਂ ਨੇ ਔਰ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ। ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ।
ਸਰ, ਤੁਸੀਂ ਨਾਭੇ ਇਲਾਕੇ 'ਚ ਇਹਨਾਂ ਨੂੰ ਫੜਿਆ, ਆਪਣੇ ਇਲਾਕੇ ਦਾ ਵੀ ਕੋਈ ਮੁੰਡਾ ਹੈਗਾ ਵਿੱਚ ਜਾਂ ਕੁੜੀ ਦਾ?
ਇਹਦੇ ਵਿੱਚ ਆਪਣੇ ਜੀ ਗਦਾਈਆ ਪਿੰਡ ਦਾ ਹੈਗਾ ਇੱਕ ਲੜਕਾ, ਉਹਦਾ ਨਾਮ ਕੁਲਵੰਤ ਸਿੰਘ ਹੈ, ਪਰ ਉਹਦਾ ਕੋਈ ਅਪਰਾਧਿਕ ਪਿਛੋਕੜ ਨਹੀਂ ਹੈਗਾ, ਕੋਈ ਬੈਕਗ੍ਰਾਉਂਡ ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ।
ਕੀ ਨਾਮ ਹੈ ਜੀ ਉਹਦਾ?
ਉਹ ਪਹਿਲੀ ਵਾਰ ਮਤਲਬ ਉਹਤੇ ਪਰਚਾ ਦਰਜ ਹੋਇਆ। ਬਾਕੀ ਉਹ ਤੋਂ ਵੀ ਜਿਹੜੀ ਹੈਗੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਕਿ ਕਦੋਂ ਆਏਗਾ।
ਉਹ ਇਹਨਾਂ ਦੇ ਸੰਪਰਕ ਦੇ ਵਿੱਚ ਕਿਵੇਂ ਆਇਆ ਜੀ ਉਹ ਲੜਕਾ ਜਿਹੜਾ ਨਾਭੇ ਲੜਕੇ ਦਾ?
ਉਹ ਇਦਾਂ ਹੀ ਇਹਨਾਂ ਦੇ ਲਿੰਕ ਬਣਦੇ ਗਏ ਜੀ ਇੱਕ ਦੂਜੇ ਨਾਲ, ਜਿਵੇਂ ਯਾਰਾਂ ਦੋਸਤਾਂ ਦੇ ਵਿੱਚ ਗੱਲ ਛਿੜੀ ਵੀ ਆਪਾਂ ਇਦਾਂ ਕੰਮ ਕਰਦੇ ਹਾਂ, ਆਪਾਂ ਆਹ ਕੰਮ ਸ਼ੁਰੂ ਕਰੀਏ, ਆਪਾਂ ਨੂੰ ਇੰਨਾ ਫਾਇਦਾ ਹੋ ਜਾਊਗਾ, ਆਪਾਂ ਪੈਸਾ ਕਮਾ ਲਾਂਗੇ। ਮਤਲਬ ਉਹ ਇਹਨਾਂ ਦਾ ਇੱਕ ਸਿਸਟਮ ਜਿਹਾ ਬਣ ਗਿਆ।
ਨਾਮ ਕਲੀਅਰ ਕਰ ਦਿਓ ਸਰ, ਕਿਹੜੇ ਕਿਹੜੇ ਨੇ?
ਇਹਦੇ ਵਿੱਚ ਦੋ ਲੇਡੀਜ਼ ਨੇ ਜੀ, ਕੁਲਵਿੰਦਰ ਕੌਰ ਵਾਈਫ ਆਫ ਪਾਲ ਸਿੰਘ ਹੈਗੀ ਆ, ਇਹ ਖੰਨੇ ਦੇ ਰਹਿਣ ਵਾਲੀ ਹੈ, ਇਹਦੇ ਉੱਪਰ ਵੀ ਪਹਿਲਾਂ 420 ਦੇ ਮੁਕੱਦਮੇ ਦਰਜ ਨੇ। ਔਰ ਸੈਕੰਡ ਕਰਮਜੀਤ ਕੌਰ ਹੈਗੀ ਹੈ ਵਾਈਫ ਆਫ ਭੋਲਾ ਸਿੰਘ, ਇਹ ਇਹਨਾਂ ਦਾ ਬਰਨਾਲਾ ਹੈਗਾ, ਇਹਦੇ ਤੇ 420 ਦੇ ਮੁਕੱਦਮੇ ਦਰਜ ਨੇ। ਰਣਵੀਰ ਸਿੰਘ ਰਾਣਾ ਹੋ ਗਿਆ, ਇਹ ਲੌਂਗੋਵਾਲ ਦਾ, ਇਹਦੇ ਤੇ ਕਾਫੀ ਮੁਕੱਦਮੇ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।